ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਜੀ। ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਇਹ ਆਪਾਂ ਨਾ ਵੀਡੀਓ ਦਾ ਅਗਲਾ ਭਾਗ ਪਾ ਰਹੇ ਹਾਂ ਜੀ, ਨੈਕਸਟ ਪਾਰਟ ਜੀ। ਪਹਿਲਾ ਭਾਗ ਆਪਾਂ ਪਹਿਲੋਂ ਪਾ ਚੁੱਕੇ ਹਾਂ ਜੀ, ਇਹ ਆਪਣਾ ਦੂਸਰਾ ਪਾਰਟ ਆ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹਾਂਜੀ, ਨੇ ਇੱਧਰ ਜਿਹੜੇ ਇੰਸਟਾਗ੍ਰਾਮ ਤੇ ਵੀਡੀਓ ਪਾਉਂਦੇ ਆ ਨਾ ਜਾਰ ਚੱਲੇ ਬਾਹਰ, ਉਹ ਆਪਾਂ ਨੂੰ ਮਿਲੇ ਸੀ। ਨਵਜੋਤ ਮੈਨੂੰ ਕਾਫੀ ਟਾਈਮ ਦਾ ਕਹਿ ਰਿਹਾ ਸੀ ਕਿ ਮੰਮੀ ਮੇਰੀ ਉਹਨਾਂ ਨਾਲ ਸਨੈਪ ਕਰਾ ਦੇ, ਸਨੈਪ ਕਰਾ ਦੇ। ਮੈਨੂੰ ਇਹ ਸੀ ਮੈਂ ਕਿਤੇ ਵਾਜੇ ਵਾਲਿਆਂ ਨਾਲ ਕਹਿ ਰਿਹਾ ਜਾਂ ਜਿਹੜੇ ਢੋਲ ਵਗੈਰਾ ਵਾਲੇ ਹੁੰਦੇ ਉਹਨਾਂ ਨਾਲ ਕਹਿ ਰਿਹਾ। ਕਹਿੰਦਾ ਨਹੀਂ ਮੰਮੀ, ਉਹਨਾਂ ਨਾਲ ਨਹੀਂ ਕਹਿ ਰਿਹਾ, ਜਿਹੜੇ ਉਹ ਪਿੱਛੇ ਬੈਠੇ ਆ ਨਾ ਉਹਨਾਂ ਨਾਲ ਕਹਿ ਰਿਹਾ ਵਾਂ। ਅਤੇ ਚਲੋ ਜੀ, ਫਿਰ ਨਵਜੋਤ ਨੇ ਉਹਨਾਂ ਨਾਲ ਸਨੈਪ ਵਗੈਰਾ ਕਰਵਾਈ ਅਤੇ ਵੀਡੀਓ ਇੰਸਟਾਗ੍ਰਾਮ 'ਤੇ ਪਾਉਣ ਲਈ ਕਰਵਾਈ ਜੀ। ਨਵਜੋਤ ਨੇ ਨਾ ਵੀਡੀਓ ਤਾਂ ਚਲੋ ਜੀ ਬਣਾ ਲਈ ਸੀਗੀ ਉਹਨਾਂ ਨਾਲ, ਅਤੇ ਇਹ ਤੋਂ ਨਾ ਪਤਾ ਨਹੀਂ ਉਹ ਗੈਲਰੀ 'ਚ ਨਹੀਂ ਸੀ ਆ ਰਹੀ ਜਦੋਂ ਇਹ ਇੰਸਟਾਗ੍ਰਾਮ 'ਤੇ ਪਾ ਰਿਹਾ ਸੀ। ਅਤੇ ਫਿਰ ਇਹ ਉਹਨਾਂ ਨੂੰ ਦਿਖਾਉਣ ਲੱਗ ਗਿਆ, ਕਹਿੰਦੇ ਕਹਿੰਦਾ ਅੰਕਲ ਜੀ ਮੇਰੇ ਤੇ ਨਾ ਫੋਨ 'ਚ ਤੁਹਾਡੀ ਵੀਡੀਓ ਨਹੀਂ ਬਣੀ, ਇੰਸਟਾਗ੍ਰਾਮ 'ਤੇ ਨਹੀਂ ਆ ਰਹੀ। ਫਿਰ ਉਹਨਾਂ ਨੇ ਚੈੱਕ ਕੀਤਾ ਨਾ, ਵਿੱਚੋਂ ਕੁਛ ਸਵਿਚ ਆਫ ਆਫ ਵਗੈਰਾ ਕੀਤੀ ਹੋਈ ਸੀਗੀ। ਫਿਰ ਉਹਨਾਂ ਨੇ ਉਹ ਸੈੱਟ ਕੀਤੀ ਜੀ। ਕਹਿ ਰਹੇ ਸੀ ਮੰਮੀ ਮੇਰੀ ਫੋਟੋ ਖਿੱਚਦੇ, ਮੇਰੀ ਫੋਟੋ। ਮੈਨੂੰ ਪਤਾ ਨਹੀਂ ਸੀ ਲੱਗ ਰਿਹਾ ਕੀ ਕਹਿ ਰਿਹਾ, ਜਾਰ ਚੱਲੇ ਬਾਹਰ, ਜਾਰ ਚੱਲੇ ਬਾਹਰ ਕਰੀ ਜਾਵੇ। ਮੈਂ ਕਿਹਾ ਪਤਾ ਨਹੀਂ ਵੀ ਉਹ ਜਿਹੜੇ ਇੱਦਾਂ ਨਾ ਵਧੀਆ ਲੱਗਦਾ ਨਾ ਹਰ ਕਿਸੇ ਨੂੰ ਮਿਲ ਕੇ ਨਾ, ਨਾਲੇ ਚਲੋ ਆਪਣੀ ਵੀ ਨੌਲੇਜ ਵੱਧਦੀ ਹੈ ਨਾ, ਨਾਲੇ ਵਧੀਆ ਲੱਗਦਾ ਨਾ ਵੀ ਐਵੇਂ ਮਿਲ ਕੇ ਗੱਲਾਂ ਬਾਤਾਂ ਮਾਰ ਕੇ। ਵਧੀਆ ਸੀ ਜੀ ਉਹਨਾਂ ਦਾ ਸੁਭਾਅ, ਵਧੀਆ ਗੱਲਾਂ ਬਾਤਾਂ ਮਾਰੀਆਂ, ਜਿਵੇਂ ਕਈ ਹੁੰਦੇ ਨੇ ਨਹੀਂ ਕਰਦੇ, ਪਰ ਵਧੀਆ ਸੀ। ਆਪਾਂ ਨੂੰ ਨਾ ਜਿਵੇਂ ਵੀਡੀਓ 'ਤੇ Song ਵਗੈਰਾ ਨਹੀਂ ਲੱਗਿਆ ਹੁੰਦਾ, ਨੋ ਕਾਪੀਰਾਈਟ Song, ਉਹ ਮੈਨੂੰ ਹਜੇ ਨਾ ਲਾਉਣਾ ਨਹੀਂ ਆਉਂਦਾ। ਮੈਂ ਕਿਹਾ ਬਹੁਤ ਕੋਸ਼ਿਸ਼ ਕਰਦੀ ਹੁੰਦੀ ਹਾਂ ਵੀ ਉਹ ਵੀ ਆਪਾਂ ਕਰਾਂਗੇ ਨਾ ਕੋਸ਼ਿਸ਼ ਵੀ ਲਾ ਕੇ ਦੇਖੀਏ ਵੀ ਕਿਵੇਂ ਲੱਗਦਾ, ਉਹ ਵੀ ਸੋਹਣਾ ਲੱਗਦਾ ਵਾ। ਹੁਣ ਮੈਂ ਇਕੱਲਾ ਮਿਊਜ਼ਿਕ ਲਾ ਦਿੰਦੀ ਹਾਂ, ਪਰ Song ਵੀ ਸੋਹਣਾ ਲੱਗਦਾ। Song ਵਗੈਰਾ ਲੱਗਿਆ ਹੋਵੇ ਤਾਂ ਵਾਦਾ ਜ਼ਿਆਦਾ ਵਧੀਆ ਵੀਡੀਓ ਲੱਗਦੀ ਹੈ ਜੀ। ਸੀ ਜੀ ਉਹਨਾਂ ਨੇ ਲਾ ਦੇਣਾ ਸੀ Song, ਪਰ ਮੈਨੇ ਨਾ ਫੋਨ ਦੇ ਸਪੀਕ ਫੋਨ ਦਾ ਸਪੀਕਰ ਖਰਾਬ ਕਰਕੇ ਨਾ ਜੋ ਵੋਲੀਅਮ ਨਹੀਂ ਸੀ ਆ ਰਹੀ। ਉਹ ਕਹਿੰਦੇ ਹੁਣ ਵੀ ਆਪਾਂ ਨੂੰ ਪਤਾ ਨਹੀਂ ਲੱਗ ਰਿਹਾ ਵੀ Song ਵਗੈਰਾ ਦਾ। ਮੈਂ ਕਿਹਾ ਮੇਰੇ ਫੋਨ ਦੇ ਵੀ ਅੱਜ ਹੀ ਸਪੀਕਰ ਖਰਾਬ ਹੋਣਾ ਸੀਗਾ, ਜੇ ਸਪੀਕਰ ਸੈੱਟ ਹੋ ਜਾਂਦਾ ਨਾ ਫਿਰ ਉਹਨਾਂ ਨੇ ਆਪਣੇ Song download ਕਰ ਦੇਣਾ ਸੀਗਾ ਜੀ। ਇੱਥੇ ਨਾ ਜੀ ਮੇਰੀ ਭਾਣਜੀ Song ਗਾ ਰਹੀ ਸੀ ਜਿਹੜਾ ਡੀ ਜੇ 'ਤੇ ਲੱਗਿਆ ਹੋਇਆ ਸੀਗਾ ਜੀ, ਉਹਦੇ ਨਾਲ ਨਾਲ ਗਾ ਰਹੀ ਸੀ। ਕਹਿ ਰਹੀ ਸੀ ਮਾਸੀ ਚੱਲ ਤੂੰ ਵੀ ਮੇਰੇ ਨਾਲ ਨਾਲ ਗਾ ਜੀ, ਅਤੇ ਉਹ Song ਗਾ ਰਹੇ ਸੀਗੇ ਜੀ ਇੱਥੇ। ਅਤੇ ਸੋਹਣਾ ਸੀਗਾ Song ਵੀ, ਹੁਣ ਮੈਨੂੰ ਯਾਦ ਨਹੀਂ ਕਿਹੜਾ ਸੀਗਾ। ਅਤੇ ਕਹਿੰਦੀ ਮਾਸੀ ਚੱਲ ਸੋਹਣਾ ਲੱਗਦਾ, ਕਹਿੰਦੀ ਆਪਾਂ ਗਾਉਂਦੇ ਹਾਂ ਜੀ। ਨਾਲ ਨਾਲ ਸਟੈਪ ਕਰ ਰਹੀ ਸੀਗੀ ਜੀ, ਮੈਨੂੰ ਤਾਂ ਆਉਂਦੇ ਨਹੀਂ ਗੇ, ਪਰ ਉਹ ਨਾਲ ਨਾਲ ਸਟੈਪ ਕਰ ਰਹੀ ਸੀਗੀ ਜੀ।
ਆਪਣੇ ਨਾਲੋਂ ਵੱਧ ਨਾ ਬੱਚਿਆਂ ਨੂੰ ਨੌਲੇਜ ਹੁੰਦੀ ਆ ਅਤੇ ਮੈਨੂੰ ਵੀ ਨਾ ਇੰਨੀ ਕੁਛ ਹੈ ਨਹੀਂ ਗੀ। ਨਵਜੋਤ ਹੀ ਮੇਰੇ ਫੋਨ ਵਗੈਰਾ ਬਾਰੇ ਜਦੋਂ ਮੈਨੂੰ ਕੁਛ ਨਹੀਂ ਸਮਝ ਆਉਂਦਾ ਨਾ, ਮੈਂ ਨਵਜੋਤ ਤੋਂ ਹੀ ਪੁੱਛ ਦਿੰਦੀ ਆਪਣੇ ਬੇਟੇ ਤੋਂ। ਹਾਂਜੀ, ਹੁਣ ਆਪਾਂ ਸ਼ਗਨ ਪਾਉਣ ਜਾ ਰਹੇ ਸੀਗੇ ਜੀ। ਗੁਰਲੀਨ, ਨਵਜੋਤ ਅਤੇ ਉਹਦੇ ਪਾਪਾ ਤਾਂ ਪਹਿਲੇ ਉੱਪਰ ਖੜ੍ਹੇ ਸੀਗੇ ਜੀ, ਫਿਰ ਮੈਂ ਵੀ ਜਾ ਰਹੀ ਸੀਗੀ ਜੀ।
ਹੁਣ ਆਪਾਂ ਖਾ ਰਹੇ ਹਾਂ ਰੋਟੀ। ਬਸ ਰੋਟੀ ਖਾ ਕੇ ਕੁੜੀ ਕੁੜੀ ਨੂੰ ਤੋਰ ਕੇ ਡੋਲੀ, ਫਿਰ ਆਪਾਂ ਚੱਲਦੇ ਹਾਂ ਘਰੇ। ਮਾਸੀ, ਟੇਸਟ ਕਰੋ ਸਬਜ਼ੀ ਕਿਹੋ ਜਿਹੀ ਆ।
ਮਾਸੀ ਨੂੰ ਕਿਹਾ ਕਰ ਹਮੇਸ਼ਾ ਟੇਸਟ ਕਰਨ।
ਪਹਿਲਾਂ ਤੁਸੀਂ ਕਰੋ, ਫਿਰ ਮੈਂ ਕਰੂੰਗੀ।
ਬਹੁਤ ਟੇਸਟੀ।
ਟੇਸਟੀ ਆ। ਅਸੀਂ ਰੋਟੀ ਸਾਈਡ ਤੇ ਰਖਾ ਲਈ। ਬਸ ਰੋਟੀ ਬਸ ਬਸ ਬਸ। ਪੈਲਸ ਬਹੁਤ ਸੋਹਣਾ ਸੀ, ਬਹੁਤ ਜ਼ਿਆਦਾ ਸੋਹਣਾ। ਹੁਣ ਤੁਹਾਨੂੰ ਮਿਲਦੇ ਆ ਰੋਟੀ ਖਾ ਕੇ। ਬਾਏ। ਬਸ ਲੈ ਲਈਆਂ।
ਆ ਜਾਣਗੀਆਂ।
ਟੇਸਟੀ ਹੈ ਨਾ? ਹੂੰ, ਇਹਦੇ ਜਿਹੜਾ ਅੰਦਰ ਕਰੰਚੀ ਜਿਹਾ ਬਹੁਤ ਟੇਸਟੀ ਹੈ। ਹੂੰ, ਬਟਰ ਸਕੌਚ
ਦੇਖ ਤਾਂ ਬਣ ਗਈ।
ਪਾ ਕੇ ਬਣਾ ਦਿਓ, ਚੰਗਾ।
ਹਾਂ, ਦੋ ਕਿਹੜਾ ਸੋਹਣਾ ਜਿਹਾ ਵਧੀਆ ਸੀ।
ਹੂੰ, ਮਾਸੀ ਭਾਣਜੀ ਵਾਲਾ।
ਹੂੰ। ਪਰ ਮਾਸੀ ਭਾਣਜੀ ਨੂੰ ਸੌ ਆ ਇਦਾਂ ਦੇ ਨਾ। ਹੂੰ। ਅਜੇ ਚੋਲੇ ਲੱਗਦੇ ਹੋਏ ਨਾ। ਹੂੰ। ਹੋ ਗਈ। ਇੱਕ ਆਪਾਂ ਹੋਰ ਬਣਾਉਂਦੇ ਆ।
ਲਿਪਸਟਿਕ ਲਾ ਦਈਏ।
ਵੀਡੀਓ ਹੀ ਬਣਾ ਰਹੀ ਹਾਂ।
ਪੈਲੇਸ ਸਾਰਾ ਖਾਲੀ ਹੋ ਚੁੱਕਾ ਹੈ, ਸਿਰਫ ਥੋੜੇ ਜਿਹੇ ਜਾਣੇ ਰਹਿ ਗਏ ਆ। ਹੁਣ ਮਾਸੀ ਮਾਸੀ ਰਹਿ ਗਏ ਬਸ, ਬਾਕੀ ਸਾਰਾ ਪੈਲਸ ਖਾਲੀ ਹੀ ਆ।
ਇੱਧਰ ਇੱਧਰ ਜੀ ਮਿਲਣੀ ਦੀ ਰਸਮ ਹੋ ਰਹੀ ਸੀਗੀ ਜੀ, ਲੇਡੀਜ਼ ਦੀ ਮਿਲਣੀ ਜਿਹੜੀ ਹੁੰਦੀ ਹੁੰਦੀ ਹੈ ਜੀ ਉਹ ਵਾਲੀ।
ਹਾਂਜੀ ਅੱਗੇ ਆ ਜਾਓ। ਨਹੀਂ, ਬਾਅਦ ਚੋਂ ਖਿਲਾ ਦਿੰਦੇ, ਕੋਈ ਗੱਲ ਨਹੀਂ।
ਬਾਅਦ ਚ ਲੱਡੂ ਖਵਾ ਦਿੰਦੇ ਜੀ।
ਹਾਂਜੀ, ਤੁਸੀਂ ਪਹਿਲਾਂ ਮਿਲਣੀ ਕਰੋ। ਹਾਂਜੀ।
ਥੋੜਾ ਟੱਚ ਕਰੋ ਫੇਸ ਥੋੜਾ, ਇੱਧਰ ਦੇਖਿਓ ਜੀ। ਇੱਧਰ ਠੀਕ ਹੋ ਥੋੜਾ ਤਰੀਕੇ ਨਾਲ ਤੁਸੀਂ ਨਾਲ ਵੀ ਹੋਰ ਨੇੜੇ ਕਰੋ ਫੇਸ ਥੋੜਾ। ਇੱਧਰ ਦੇਖਿਓ ਮੇਰੇ ਵੱਲ ਜੀ। ਇੱਧਰ ਦੇਖਿਓ, ਇੱਧਰ ਇੱਧਰ ਹਾਂਜੀ, ਠੀਕ ਹੈ ਜੀ।
ਹਾਂਜੀ, ਉਹਨੂੰ ਭੇਜਤਾ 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 ਸ਼ਗਨ। ਹਾਂ, ਭੇਜ, ਉਹ ਭੇਜਤਾ ਭੇਜਤਾ, ਉਹ ਆਪਣੀ ਗੱਡੀ 'ਚ ਭੇਜਤਾ।
ਡਿੱਗੀ ਚ ਪਾ ਕੇ ਨਾਲ ਭੇਜ ਦੂੰ। ਇਹਨੇ ਫੜੀ।
ਪਾਣੀ ਦੀ ਬੋਤਲ।
ਫੜੀ ਕਿੱਥੇ? ਫੜ ਲਾ।
ਮੰਮਾ ਥੋੜਾ ਕਿੱਧਰ ਆ ਜਾ, ਘਰ ਜਾ ਆਪਣੇ।
ਹੱਸਦੀ ਤੇ ਹੋਰੀ ਰੱਖੇ ਡੋਲੀ।
ਮੇਰੀ ਡੋਲੀ ਨੂੰ ਲੈ ਕੇ ਗਏ ਛਾਪੇ ਨੀ ਮੈਨੂੰ ਜਿੱਤਿਆ ਕਰਨ ਮਾਪੇ ਨੀ। ਮੇਰੀ ਡੋਲੀ ਨੂੰ ਲੈ ਕੇ ਛਾਪੇ ਨੀ ਮੈਨੂੰ ਜਿੱਤਿਆ ਕਰਨ ਮਾਪੇ ਨੀ। ਅੱਜ ਦੀ ਦਿਹਾੜੀ ਰੱਖੋ ਡੋਲੀ ਨੀ।
ਸ਼ੀਸ਼ੇ ਦੀ ਬਣਾ ਲਓ।
ਬੈਠ ਜਾਓ, ਬੈਠ ਜਾਓ।
ਚਲੋ ਮਾਸੀ ਆ ਜਾਓ।
ਕਿੰਨੇ ਕੁ ਜਣੇ ਨੇ? ਗੱਡੀਆਂ ਤਾਂ ਖਾਸੀਆਂ ਖੜੀਆਂ ਨੇ ਉਰੇ।
ਬਸ ਮੈਂ
ਬਸ ਬਸ ਬਸ, ਟੈਨਸ਼ਨ ਨਹੀਂ ਲਈ ਬੰਦੇ ਨੇ, ਯਾਦ
ਹਨੇਰਾ ਵਾਲਾ ਪੈਂਦਾ।
ਕੁਛ ਨਹੀਂ ਲਿਖਿਆ।
ਬੜੀ ਛੇਤੀ।
ਹਾਂਜੀ, ਆਪਾਂ ਵਿਆਹ ਜਾ ਆਏ ਜੀ। ਵਿਆਹ ਬਹੁਤ ਵਧੀਆ ਸੀ, ਬਹੁਤ ਸੋਹਣਾ ਪੈਲਸ ਸੀ, ਖਾਣ ਪੀਣ ਦਾ ਵੀ ਐਨ ਵਧੀਆ ਖੁੱਲ੍ਹਾ ਡੁੱਲਾ ਅਰੇਂਜਮੈਂਟ ਸੀਗੀ ਜੀ। ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ ਜੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਦਾ, ਤਦ ਤੱਕ ਦੇ ਲਈ ਧੰਨਵਾਦ ਜੀ, ਬਾਏ ਬਾਏ ਜੀ।
ਮਾਸੀ ਹੁਣ ਲ- ਆਉਣ ਲੱਗੀ ਆਪਦੀ ਅਸਲੀ ਡਰੈਸ 'ਚ, ਕੰਮ ਵਾਲੀ 'ਚ, ਜਿਹੜੀ ਇਹਨਾਂ ਦੀ ਮੋਸਟਲੀ ਪਾਈ ਹੁੰਦੀ ਆ। ਵਿਚਾਰੀ ਪਹਿਲਾਂ ਇੰਨੀ ਮਿਹਨਤ ਹੋ ਕੇ ਤਿਆਰ ਹੋਈ ਆ, ਹੁਣ ਫੇਰ ਮੇਕਅਪ ਵਗੈਰਾ ਲਾਉਣਗੇ।
ਆਈ ਆ ਫਿਰ।
ਦਿਲ ਦੇ ਪੱਥਰ ਰੱਖ ਕੇ ਲਾਉਣਾ ਪੈਂਦਾ ਹਨਾ ਮਾਸੀ?
ਅੱਜ ਮੈਂ ਨਾ ਬਿੰਦੀ ਲਾਣਾ ਭੁੱਲ ਗਈ। ਮੈਂ ਵੀ ਕਹੀ ਜਾਣਾ ਅੱਜ ਮੈਂ ਟਿੱਕਾ ਤਾਂ ਲਾਇਆ ਨਹੀਂ ਤੇ ਮੈਂ ਨਾ ਬਿੰਦੀ ਬਿੰਦੀ ਲਗਾਉਣਾ ਭੁੱਲ ਗਈ।
ਮੈਂ ਵੀ ਕਹਾਂ, ਮੈਂ ਵੀ ਕੀ ਭੁੱਲ ਗਈ ਸੀ, ਮੈਂ ਵੀ ਬਿੰਦੀ ਲਾਣਾ ਭੁੱਲ ਗਈ।
ਅੱਛਾ।
ਪੂਰੀ ਤਾਂ ਨਹੀਂ ਆਈ ਮੇਰੀ।
ਚਲੋ।
ਮਾਸੀ ਨੂੰ ਹੁਣ ਸੈਟਿੰਗ ਕਰਨ ਨੂੰ ਥੋੜ੍ਹਾ ਜਿਹਾ ਟਾਈਮ ਲੱਗ ਜੂ ਤੇ ਨਾਲੇ ਮੈਂ ਥੋੜ੍ਹੀ ਜਿਹੀ ਹੈਲਪ ਕਰਾ ਦਿੰਦੀ ਹਾਂ ਗੁਰਲੀਨ। ਫਿਰ ਸਾਰਾ ਬੈੱਡ ਅਸੀਂ ਸਾਫ਼ ਕਰਕੇ ਦੋਹਰੀ ਤੋਂ ਝਾੜ ਝੂੜ ਕੇ ਵਿਛਾਵਾਂਗੇ ਵਧੀਆ ਨਾ, ਫਿਰ ਸੌਣਾ ਬਸ, ਨੀਂਦ ਆਉਂਦੀ ਆ ਹੁਣ ਤਾਂ।
ਲਿਆ ਪੁੱਤ, ਤੂੰ ਟਿੱਕਾ ਕਿੱਥੇ ਰੱਖਿਆ ਆਪਦਾ?
ਮਾਸੀ, ਮੇਰੇ ਟੌਪਸ ਵੀ ਤੁਹਾਡੇ ਪਰਸ 'ਚ ਆ।
ਠੀਕ ਆ।
ਹਾਂਜੀ।
ਆਹ ਦੇ ਪਿਆ ਪਰਸ, ਫੜਾਓ ਵੀ, ਮੈਂ ਵਿੱਚ ਹੀ ਰੱਖਦਾ ਫਿਰ ਪਰਸ।
ਚਲੋ ਹੁਣ ਆਪਾਂ ਵਲੌਗ the and ਇੱਥੇ ਹੀ ਕਰਦੇ ਹਾਂ। ਫੋਨ ਵੀ ਸਾਡੇ ਲੋ ਹੋ ਗਏ, ਹੁਣ ਚਾਰਜ ਲਾਉਂਦੇ ਆ। ਦੇਖਿਓ, ਪਰਸ 'ਚ ਹੈਗੇ ਮੇਰੇ ਟੌਪਸ?
ਹਾਂ ਹਾਂ।
ਹਾਂ, ਚਲੋ ਠੀਕ ਆ, ਹੁਣ ਆਪਾਂ ਐਂਡ ਕਰਦੇ ਇਸ ਵਲੌਗ the. Thanks for watching, bye.